ਅੱਜ ਜਿਹੜੀ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੀ ਗੁਰਦਾਸਪੁਰ ਹਾਕੀ ਕਲੱਬ ਵੱਲੋਂ ਜਿਹੜੇ ਸਾਡੇ ਖਿਡਾਰੀ ਖੇਡਣ ਲਈ ਗਏ ਸੀਗੇ ਉਹ ਜੀਨਰ ਹੋ ਕੇ ਆਏ ਨੇ ਤੇ ਅਸੀਂ ਸਾਰੇ ਅੱਜ ਕਲੱਬ ਮੈਂਬਰ ਇੱਥੇ ਇਹਨਾਂ ਨੂੰ ਇਹਨਾਂ ਨੂੰ ਜੀਆਂ ਆ ਕਰ ਲਈ ਇੱਥੇ ਇਕੱਠੇ ਹੋਏ ਆ ਤੇ ਇਹਨਾਂ ਦਾ ਵੈਲਕਮ ਕੀਤਾ ਆ ਤੇ ਸਾਨੂੰ ਬਹੁਤ ਖੁਸ਼ੀ ਆ ਕਿ ਇਹ ਬੱਚਿਆਂ ਨੇ ਗੁਰਦਾਸਪੁਰ ਦਾ ਨਾਂ ਰੋਸ਼ਨ ਕੀਤਾ ਔਰ ਉਹ ਜਿਹੜਾ ਜਿਹੜਾ ਮਿੰਜਰ ਟੂਰਨਾਮੈਂਟ ਆ ਜੋ ਕਿ ਚੰਬਾ ਵਿਖੇ ਹੁੰਦਾ ਹੈ ਉਹ ਬਹੁਤ ਹੀ ਮਤਲਬ ਫੇਮਸ ਆ ਕਿ ਪੰਜਾਬ ਦੀਆਂ ਸਾਰੀਆਂ ਜਿੰਨੀਆਂ ਵੀ ਨਾਮਰ ਟੀਮਾਂ ਜਾਂ ਅਕੈਡਮੀਆਂ ਨੇ ਉਹਨਾਂ ਦੇ ਟੀਮਾਂ ਉੱਥੇ ਜਾਂਦੀਆਂ ਨੇ ਜਿਸ ਤਰ੍ਹਾਂ ਬੱਚਿਆਂ ਨੇ ਪਹਿਲਾਂ ਹੀ ਦੱਸਿਆ ਕਿ ਮਿੱਠਾਪੁਰ ਜਾਂ ਹੋਰ ਚੜੇ ਵੀ ਟੂਰਨਾਮੈਂਟ ਵਾਰੇ ਜਿਹੜੇ ਹਾਕੀ ਕਲੱਬ ਉੱਥੇ ਜਾਂਦੀਆਂ ਨੇ ਔਰ ਇਹਦੇ ਨਾਲ-ਨਾਲ ਅਸੀਂ ਚਲੋ ਸਾਡੀ ਬਹੁਤ ਵੱਡੀ ਅਚੀਵਮੈਂਟ ਆ ਕਿ ਅਸੀਂ ਇਹ ਟੂਰਨਾਮੈਂਟ ਜਿੱਤ ਕੇ ਆਏ ਆ ਦੂਸਰਾ ਕਲੱਬ ਵੱਲੋਂ ਜੋ ਬੱਚਿਆਂ ਨੂੰ ਹੈਲਪ ਕੀਤੀ ਜਾਂਦੀ ਆ ਹਰ ਤਰ੍ਹਾਂ ਦੀ ਇਹਨਾਂ ਨੂੰ ਸਹੂਲਤ ਦਿੱਤੀ ਜਾਂਦੀ ਆ ਜੋ ਵੀ ਇਹਨਾਂ ਨੂੰ ਜ਼ਰੂਰਤ ਆ ਉਹ ਪੂਰੀ ਕੀਤੀ ਜਾਂਦੀ ਆ ਬਹੁਤ ਜਲਦੀ ਅਸੀਂ ਇਸ ਵੀਕ ਦੇ ਵਿੱਚ ਵਿੱਚ ਹੀ ਅਸੀਂ ਇਹਨਾਂ ਬੱਚਿਆਂ ਨੂੰ ਪ੍ਰੋਪਰ ਜਿਹੜੀ ਆ ਕਿੱਟ ਜਿੱਚੋ ਹਾਕੀ ਟਰੈਕ ਸੂਟ ਇਹਨਾਂ ਦੀ ਪ੍ਰੈਕਟਿਸ ਕਿਟ ਸ਼ੂਜ਼ ਵਗੈਰਾ ਤੱਕ ਸਾਰਾ ਕੁਝ ਇਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਮੁਹੱਈਆ ਕਰਨ ਜਾ ਰਹੇ ਆ ਔਰ ਇਹਨਾਂ ਪਲੇਅਰਾਂ ਦੀ ਅਸੀਂ ਹਰ ਉਹ ਮਦਦ ਕਰਦੇ ਆ ਹਰ ਤਰ੍ਹਾਂ ਦੀ ਹੈਲਪ ਕਰਦੇ ਆ ਕਲੱਬ ਵੱਲੋਂ ਕਿ ਇਨਾਂ ਦੀ ਜਿਹੜੀ ਗੇਮ ਆ ਉਸ ਨੂੰ ਵੱਧ ਤੋਂ ਵੱਧ ਅਸੀਂ ਅੱਗੇ ਲੈ ਕੇ ਜਾਈਏ ਤਾਂ ਕਿ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰੇ ਤੇ ਬਸ ਇਹਦੇ ਨਾਲ ਹੀ ਮੈਂ ਇਹ ਫਿਰ ਤੋਂ ਇੱਕ ਵਾਰ ਇਸ ਟੀਮ ਨੂੰ ਵਧਾਈ ਦਿੰਦਾ ਹਾਂ ਮੈਂ ਗੁਰਦਾਸਪੁਰ ਜਿਹੜੀ ਨਿਊ ਗੁਰਦਾਸਪੁਰ ਹਾਕੀ ਕਲੱਬ ਆ ਮੈਂ ਉਹਦਾ ਜਨਰਲ ਸੈਕਟਰੀ ਆ ਤੇ ਨਾਲ ਦੀ ਨਾਲ ਮੈਂ ਹਾਕੀ ਦਾ ਪਲੇਅਰ ਵੀ ਆ ਤੇ ਮੈਂ ਟੀਮ ਨੂੰ ਲੈ ਕੇ ਜਿੱਥੇ ਵੀ ਕਿਤੇ ਬਾਹਰ ਜਾਂਦੇ ਆ ਆਪਾਂ ਖੇਡਣ ਮੈਂ ਹੀ ਜਾਂਣਾ ਲੈ ਕੇ ਨਾਲ ਇਹਨਾਂ ਦੇ ਤੇ ਅਸੀਂ ਰੀਸੈਂਟਲੀ ਅੱਜ ਹੀ ਉੱਥੋਂ ਆਏ ਆ ਚੰਬੇ ਮਿੰਜਰ ਜਿਹੜਾ ਇੰਟਰਨੈਸ਼ਨਲ ਹਾਕੀ ਟੂਰਨਾਮੈਂਟ ਹੁੰਦਾ ਉਹਦੇ ਵਿੱਚ ਅਸੀਂ ਜਿੱਤ ਹਾਸਲ ਕੀਤੀ ਆ ਫਰਸਟ ਪ੍ਰਾਈਜ਼ ਆਹੀਂ ਲੈ ਕੇ ਆਏ ਆ 25000 ਰੁਪਏ ਨਕਦ ਮਿਲਿਆ ਤੇ ਨਾਲ ਸਾਨੂੰ ਟਰੋਫੀ ਮਿਲੀ ਜੀ ਨਾਲ ਇੰਡੀਵਿਜੂਅਲ ਪ੍ਰਾਈਜ਼ ਮਿਲੇ ਨੇ ਸਾਰਿਆਂ ਨੂੰ ਤੇ ਅਸੀਂ ਉਹ ਜਿੱਤ ਕੇ ਅੱਜ ਇੱਥੇ ਪਹੁੰਚੇ ਆ ਮਾਨਤੇ ਵਿੱਚ ਤੇ ਬਹੁਤ ਖੁਸ਼ੀ ਆ ਜੀ ਟੀਮ ਜਿੱਤ ਕੇ ਆਵੇ ਤੇ ਨੈਚੁਰਲੀ ਗੱਲ ਆ ਹਰੇਕ ਨੂੰ ਖੁਸ਼ੀ ਹੁੰਦੀ ਆ ਵੀ ਜਦੋਂ ਆਪਣੀ ਟੀਮ ਜਿੱਤ ਕੇ ਆਉਂਦੀ ਆ ਦੂਜੀ ਸਰਕਾਰਾਂ ਨੂੰ ਮੈਂ ਬੇਨਤੀ ਅੱਗੇ ਵੀ ਕਰ ਚੁੱਕਾ ਵਾਂ ਵੀ ਘਟੋ ਘਟ ਜਿੰਨੇ ਵੀ ਬੱਚੇ ਜਿਹੜਾ ਵੀ ਕੋਈ ਸਟੇਟ ਖੇਡ ਲੀ ਜਾਂਦਾ ਨੈਸ਼ਨਲ ਖੇਡ ਜਾਂਦਾ ਉਹਦਾ ਕਿਤੇ ਨਾ ਕਿਤੇ ਨੌਕਰੀ ਦਾ ਪ੍ਰਬੰਧ ਕੋਈ 20 30000 40000 ਦੀ ਕਿਤੇ ਨੌਕਰੀ ਦਾ ਪ੍ਰਬੰਧ ਉਹਨਾਂ ਦਾ ਹੋ ਜੇ ਤੇ ਮੇਰਾ ਖਿਆਲ ਆ ਵੀ ਸਾਡੀ ਇੰਡੀਆ ਦੀ ਟੀਮ ਜਿਹੜੀ ਅੱਜ ਲੇਲੇੜੀਆਂ ਕੱਢਦੇ ਆ ਨਾ ਉੱਥੇ ਮੈਡਲ ਲੈਣ ਲਈ ਉਹ ਉਹ ਨਾ ਕਢਣੀਆਂ ਪੈਣ ਕਿਉਂਕਿ ਤੁਸੀਂ ਦੇਖ ਲਓ 30 3 ਤੇ ਐਰਕਾਂ ਵੀ ਦੇ ਨੇ ਕੋਸ਼ਿਸ਼ ਕਰਨ ਤੇ ਜੇ ਕਿਤੇ ਸਾਡੀ ਪਨੀਰੀ ਨੂੰ ਰੋਜ਼ਗਾਰ ਮਿਲ ਜੇ ਤੇ ਇਹਨਾਂ ਨੂੰ ਲੋੜ ਨਾ ਪਵੇ ਕਿਸੇ ਦੀ ਮੰਗਣ ਦੀ ਹਾਕੀ ਆਪ ਲੈ ਸਕਣ ਬੂਟੇ ਆਪ ਖਰੀਦ ਸਕਣ ਤੇ ਵਧੀਆ ਸਾਰੇ ਹਿੰਦੁਸਤਾਨ ਦੇ ਵਿੱਚ ਹਾਕੀ ਦੀ ਬਲੇ ਬਲੇ ਹੋਊਗੀ ਕ੍ਰਿਕਟ ਦਾ ਮੁਕਾਬਲਾ ਕਰੂਗੀ ਫਿਰ ਮੇਰਾ ਨਾਮ ਮਨਜਿੰਦਰ ਮੈਂ ਵੈਸੀ ਆਰਮੀ ਦੀ ਜੌਬ ਕਰਦਾ ਹਾਂ ਤੇ ਗੁਰਦਾਸਪੁਰ ਕਲੱਬ ਵੱਲੋਂ ਹੀ ਮੈਂ ਖੇਡਦਾ ਰਿਹਾ ਪਹਿਲਾਂ ਤੋਂ ਤੇ ਇਸ ਟਾਈਮ ਮੈਂ ਇੰਡੀਅਨ ਆਰਮੀ ਵੱਲੋਂ ਖੇਡਦਾ ਮੈਂ ਛੁੱਟੀਆਂ ਆਇਆ ਸੀ ਤੇ ਆਪਣੀ ਟੀਮ ਲੈ ਕੇ ਆਪਾਂ ਗਏ ਆ ਉੱਥੇ ਇੰਟਰਨੈਸ਼ਨਲ ਮਿੰਜਰ ਫੇਅਰ ਟੂਰਨਾਮੈਂਟ ਦੇ ਵਿੱਚ ਖੇਡਣ ਵਾਸਤੇ ਤੇ ਆਪਾਂ ਉੱਥੇ ਕਾਫੀ ਟੀਮਾਂ ਨੂੰ ਹਰਾਇਆ ਵਾ ਤਿੰਨ ਚਾਰ ਟੀਮਾਂ ਨੂੰ ਹਰਾ ਕੇ ਪੰਜ ਟਰੋਫੀ ਜਿਹੜੀ ਜਿੱਤ ਕੇ ਲੈ ਕੇ ਆਏ ਆ ਫਸਟ ਜਿਹੜਾ ਸਾਡਾ ਮੈਚ ਹੋਇਆ ਸੀ ਰਜੇਸ਼ਵਰ ਕਲੱਬ ਨਾਲ ਹੋਇਆ ਸੀ ਤੇ ਉਹ ਵੀ ਬਹੁਤ ਫਸਮਾ ਮੈਚ ਹੋਇਆ ਉਹ ਜਿੱਤਿਆ ਸੀ ਫਿਰ ਉਸ ਤੋਂ ਬਾਅਦ ਅਡਾ ਮੈਚ ਇੱਕ ਠਾਨਕੋਟ ਦੀ ਟੀਮ ਸੀ ਉਹਦੇ ਨਾਲ ਮੈਚ ਹੋਇਆ ਤੇ ਫਾਈਨਲ ਜਿਹੜਾ ਅਸੀਂ ਇੱਕ ਸੈਮੀਫਾਈਨਲ ਮਠਾਪੁਰ ਦੀ ਟੀਮ ਨਾਲ ਹੀ ਖੇਡੇ ਆ ਉਹ ਖੇਡ ਕੇ ਬੜਾ ਟਫ ਮੈਚ ਸੀ ਹੋਈ ਉਹ ਮੈਚ ਖੇਡ ਕੇ ਆਏ ਫਾਈਨਲ ਜਿੱਤ ਕੇ ਆਏ ਆ ਤੇ ਸਭ ਤੋਂ ਟਫ ਟੀਮ ਜਿਹੜੀ ਉਹ ਮਿੱਠਾਪੁਰ ਸੀ ਉਥੇ ਇਹ ਤੁਹਾਨੂੰ ਪਤਾ ਕਿ ਮਿੱਠਾਪੁਰ ਜਿਹੜਾ ਉਹ ਹੈਗਾ ਪਨੀਰੀਆ ਹੌਕੀ ਦੀ ਤੇ ਬਹੁਤ ਹੀ ਇੰਟਰਨੈਸ਼ਨਲ ਪਲੇਅਰ ਉਹਨੇ ਪੈਦਾ ਕੀਤੇ ਆ ਤੇ ਉਹਨਾਂ ਦੇ ਬੱਚੇ ਜਿਹੜੇ ਆ ਉਹ ਵੀ ਉਹਨਾਂ ਕੋਲ ਸਿੱਖਦੇ ਆ ਵੀ ਇੰਟਰਨੈਸ਼ਨਲ ਪਲੇਅਰਾਂ ਕੋਲ ਸਿੱਖਦੇ ਆ ਤੇ ਬਹੁਤ ਟੈਕਨੀਕ ਸੀ ਉਹਨਾਂ ਬੱਚਿਆਂ ਦੇ ਵਿੱਚ ਤੇ ਉਹਨਾਂ ਨੂੰ ਹਰਾਉਣਾ ਬਹੁਤ ਟਫ ਸੀ ਤੇ ਪਰ ਖਾਨੂੰ ਆਪਣੀ ਟੀਮ ਦੇਤੇ ਵੀ ਫੁੱਲ ਕੌਨਫੀਡੈਂਸ ਹੈ ਕਿ ਅਸੀਂ ਇਹ ਟੂਰਨਾਮੈਂਟ ਇਸ ਵਾਰ ਜਿੱਤ ਕੇ ਆਉਣਾ ਬਹੁਤ ਵਧੀਆ ਲੱਗਾ ਸਰ ਇਹ ਇਦਾਂ ਚੱਲਦਾ ਰਿਹਾ ਤੇ ਇਹਨਾਂ ਵਿੱਚੋਂ ਕੋਈ ਨਾ ਕੋਈ ਇੰਟਰਨੈਸ਼ਨਲ ਪਲੇਅਰ ਬਣੇਗਾ ਕੋਈ ਨਾ ਕੋਈ 올ੰਪੀਆ ਨੇ ਦੇਖਣ ਨੂੰ ਮਿਲੇਗਾ ਤੁਹਾਨੂੰ ਗੁਰਦਾਸਪੁਰੋਂ